ਜਲੰਧਰ ਦਾ ਦੇਸ਼ ਭਗਤ ਯਾਦਗਾਰੀ ਹਾਲ ਔਰ ਗਦਰੀ ਬਾਬਿਆਂ ਦਾ ਮੇਲੇ ਦਾ ਅਖੀਰਲਾ ਦਿਨ, ਔਰ ਬਹੁਤ ਸਾਰੇ ਰੰਗਕਰਮੀ, ਬਹੁਤ ਸਾਰੇ ਚਿੰਤਕ, ਬਹੁਤ ਸਾਰੀਆਂ ਵੱਡੀਆਂ ਹਸਤੀਆਂ ਇੱਥੇ ਆਪਣੀ ਹਾਜ਼ਰੀ ਲਵਾ ਕੇ ਜਾਂਦੀਆਂ ਨੇ ਤੇ ਹਾਲੇ ਵੀ ਸਟੇਜ ਤੋਂ ਹਾਜ਼ਰੀ ਲੱਗ ਰਹੀ ਹੈ। ਇੱਕ ਨਾਮ ਸ਼ਹੀਦ ਆਜ਼ਮ ਸਰਦਾਰ Bhagat Singh ਜੀ, ਜਿਨ੍ਹਾਂ ਨੇ ਗੁਲਾਮੀ ਦੀਆਂ ਜੰਜੀਰਾਂ ਤੋੜਨ ਲਈ, ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਆਪਣਾ ਵੱਡਾ ਯੋਗਦਾਨ ਪਾਇਆ ਔਰ ਤੇਈ ਸਾਲ ਦੀ ਉਮਰ ਦੇ ਵਿੱਚ ਆਪਣੇ ਦੋ ਸਾਥੀਆਂ ਨਾਲ ਫਾਂਸੀ ਦਾ ਰੱਸਾ ਚੁੰਮ ਕੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ। ਉਹ ਅਕਸਰ ਕਿਹਾ ਕਰਦੇ ਸੀ ਕਿ ਜਿਹੜਾ ਇਨਕਲਾਬ ਹੈ ਉਹ ਹਮੇਸ਼ਾ ਬੰਦੂਕ ਦੀ ਗੋਲੀ ਚੋਂ, ਕ੍ਰਾਂਤੀ ਚੋਂ ਨਿਕਲਦਾ ਹੈ, ਪਰ ਵਿਚਾਰਾਂ ਚੋਂ ਵੀ ਨਿਕਲਦਾ ਹੈ। ਵਿਚਾਰਾਂ ਦੀ ਕ੍ਰਾਂਤੀ ਦੀ ਉਹਨਾਂ ਨੇ ਗੱਲ ਕੀਤੀ ਹੈ ਔਰ ਖਾਸ ਕਰਕੇ ਉਹਨਾਂ ਨੇ ਜਿਹੜਾ ਸੁਪਨਿਆਂ ਦਾ ਆਪਣਾ ਸਮਾਜ ਵੇਖਿਆ ਸੀ, ਸੁਪਨਿਆਂ ਦਾ ਦੇਸ਼ ਜਿਹੜਾ ਉਹ ਚਾਹੁੰਦੇ ਸੀ, ਉਹ ਕਿਹੋ ਜਿਹਾ ਸੀ, ਕਿ ਵਾਕਈ ਉਹ ਦੇਸ਼ ਬਣਿਆ। ਸ਼ਹੀਦ ਆਜ਼ਮ ਸਰਦਾਰ Bhagat Singh ਜੀ ਦੇ ਭਾਣਜਾ ਜੀ ਪ੍ਰੋਫੈਸਰ ਜਗਮੋਹਨ ਸਿੰਘ ਜੀ, ਜੋ ਰਿਟਾਇਰ ਹੋ ਚੁੱਕੇ ਨੇ ਪ੍ਰੋਫੈਸਰ ਦੇ ਪਦ ਤੋਂ, ਸਾਡੇ ਨਾਲ ਨੇ। ਸਰ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਬਹੁਤ ਮਿਹਰਬਾਨੀ ਤੁਹਾਡੀ
ਜੀ। ਤੁਸੀਂ ਇੱਥੇ ਆਏ ਹੋ, ਸਾਡੇ ਧੰਨ ਭਾਗ ਕਿ ਸਾਨੂੰ ਤੁਹਾਡੇ ਦਰਸ਼ਨ ਦੀਦਾਰ ਹੋਣ ਦਾ ਮੌਕਾ ਮਿਲਿਆ। ਔਰ ਮੈਂ ਗੱਲ ਕਰ ਰਿਹਾ ਸੀ ਸ਼ਹੀਦ ਆਜ਼ਮ ਸਰਦਾਰ Bhagat Singh ਜੀ ਜੋ ਕਿਹਾ ਕਰਦੇ ਸੀ ਕਿ ਆਹ ਸਾਡੇ ਸੁਪਨਿਆਂ ਦਾ ਦੇਸ਼ ਆ, ਜਿੰਨਾ ਉਹਨਾਂ ਨੇ ਆਪਣੇ ਵਿਚਾਰਾਂ ਦੇ ਵਿੱਚ ਪ੍ਰਗਟ ਕੀਤਾ। ਪਰ ਜਿਹੜੇ ਹੁਣ ਮੌਜੂਦਾ ਹਾਲਾਤ ਅਸੀਂ ਵੇਖ ਰਹੇ ਹਾਂ, ਕੀ ਤੁਹਾਨੂੰ ਲੱਗਦਾ ਹੈ ਵੀ ਉਹ ਉਹਨਾਂ ਦੇ ਸੁਪਨਿਆਂ ਦਾ ਦੇਸ਼ ਹੈ?
ਨਹੀਂ, ਦੇਖੋ, ਪਹਿਲੀ ਤੇ ਗੱਲ ਹੈ ਕਿ ਸ਼ਹੀਦ Bhagat Singh ਉਹਨਾਂ ਨੇ ਆਪਣੀ ਪ੍ਰੇਰਨਾ ਗਦਰ ਪਾਰਟੀ ਤੋਂ ਲਈ ਸੀ।
ਜੀ ਬਿਲਕੁਲ।
ਕਿਉਂਕਿ ਕਰਤਾਰ ਸਿੰਘ ਸਰਾਭਾ ਨੂੰ ਉਹ ਉੱਨੀ ਸਾਲ ਦੇ ਸੀ ਸ਼ਹੀਦ ਹੋਏ, ਔਰ ਉਹ ਸਮਝਦੇ ਸੀ ਵੀ, ਔਰ ਉਹਨਾਂ ਨੇ ਲਿਖਿਆ ਵੀ ਕਿ ਮੈਂ ਸਾਰੀਆਂ ਦੁਨੀਆ ਦੀਆਂ ਲਹਿਰਾਂ ਜਿਹੜੀਆਂ ਨੇ ਉਹਨਾਂ ਨੂੰ ਸਟੱਡੀ ਕੀਤਾ, ਲੇਕਿਨ ਗਦਰ ਲਹਿਰ ਇੱਕ ਇਹੋ ਜਿਹੀ ਹੈ ਜਿਹਦੇ ਕੋਲ ਇੱਕ ਨਵੇਂ ਭਾਰਤ ਦਾ ਮਤਲਬ ਦ੍ਰਿਸ਼ ਹੈ, ਮਤਲਬ ਸੁਪਨਾ ਨਹੀਂ ਹੈ, ਕਿਉਂਕਿ ਸੁਪਨਾ ਜਿਹੜਾ ਹੈ ਉਹ ਸਾਕਾਰ ਨਾ ਹੋਵੇ, ਲੇਕਿਨ ਇਹਨਾਂ ਕੋਲ ਇੱਕ ਦੂਰ ਦ੍ਰਿਸ਼ਟੀ ਸੀਗੀ ਜਿਹਦੇ ਵਿੱਚ ਹੈ ਕਿ ਵੀ ਲੋਕਾਂ ਦਾ ਭਲਾ ਕਿਵੇਂ ਹੋਏਗਾ, ਤੋ ਉਹ ਗਦਰ ਪਾਰਟੀ ਦਾ ਸੀ।
ਜੀ
ਔਰ Bhagat Singh ਉਹਨਾਂ ਨੇ ਜਿਹੜਾ ਕਿਹਾ ਸੀ ਕਿ ਜਿਹੜੀ ਇਨਕਲਾਬ ਦੀ ਤਲਵਾਰ ਹੈ ਉਹ ਵਿਚਾਰਾਂ ਦੀ ਸਾਣ ਤੇ ਤੇਜ਼ ਹੁੰਦੀ ਹੈ, ਇਸੇ ਕਰਕੇ ਉਹਨਾਂ ਨੇ, ਔਰ ਇਹ ਇੱਕ ਵੀ ਹੈ ਕਿ ਅਗਲੇ ਸਾਲ ਮਤਲਬ ਉਹ ਉਹਨਾਂ ਦੀ ਨੌਜਵਾਨ ਭਾਰਤ ਸਭਾ ਦਾ ਸੌ ਸਾਲ ਹੋਏਗਾ।
ਜੀ।
ਜਿਹੜੀ ਪਹਿਲਾਂ ਚੀਜ਼ ਉਹਨਾਂ ਨੇ ਵਿਚਾਰੀ ਕਿ ਵੀ ਜਿੰਨਾ ਚਿਰ ਤੱਕ ਨੌਜਵਾਨ ਜਿਹੜੇ ਨੇ ਉਹ ਚੇਤਨ ਨਹੀਂ ਹੁੰਦੇ, ਉਹ ਓਨਾ ਚਿਰ ਤੱਕ ਅਸੀਂ ਮਜ਼ਦੂਰਾਂ ਕਿਸਾਨਾਂ ਤੱਕ ਆਪਣਾ ਸੁਨੇਹਾ ਨਹੀਂ ਲਿਜਾ ਸਕਦੇ। ਔਰ ਜਦੋਂ ਉਹਨਾਂ ਨੇ ਨੌਜਵਾਨ ਭਾਰਤ ਸਭਾ ਬਣਾਉਣੀ ਸ਼ੁਰੂ ਕੀਤੀ ਤੇ ਉਹਨਾਂ ਨੇ ਬੇਸਿਕ ਅਸੂਲ ਬਣਾਏ ਕਿ ਨੌਜਵਾਨਾਂ ਨੂੰ ਆਪਣੀਆਂ ਕਮਜ਼ੋਰੀਆਂ ਤੋਂ ਮੁਕਤ ਹੋਣ ਦੀ ਲੋੜ ਹੈ। ਔਰ ਉਹ ਕਮਜ਼ੋਰੀਆਂ ਕੀ ਨੇ? ਮਤਲਬ ਧਰਮ ਦੇ ਨਾਂ ਦੇ ਉੱਤੇ ਜਿਹੜੀ ਸੰਕੀਰਨਤਾ ਹੈ ਉਹ ਉਹ ਉਹਦਾ ਹੈਗਾ।
ਮਤਲਬ ਦੂਸਰਾ ਜਿਹੜਾ ਹੈ ਉਹ ਉਹ ਹੈਗਾ ਕਿ ਅਸੀਂ ਇੱਥੇ ਮਤਲਬ ਜਾਤ ਪਾਤ 'ਚ ਫਸੇ ਹੋਏ ਹਾਂ, ਤੇ ਨੌਜਵਾਨਾਂ ਨੂੰ ਘੱਟੋ ਘੱਟ ਜਾਤ ਪਾਤ ਤੋਂ ਆਪਣੇ ਆਪ ਨੂੰ ਮੁਕਤ ਕਰਨਾ ਚਾਹੀਦਾ ਔਰ ਲੜਕੀਆਂ ਨੂੰ ਬਰਾਬਰ ਮਤਲਬ ਹਿੱਸੇਦਾਰੀ ਦੇਣੀ ਚਾਹੀਦੀ ਹੈ। ਇਸੇ ਕਰਕੇ ਆਹ ਜਿਹੜਾ ਮੇਲਾ ਹੈ, ਇਹ ਬੀਬੀ ਗੁਲਾਬ ਕੌਰ ਨੂੰ ਡੈਡੀਕੇਟਿਡ ਹੈ, ਜਿਹੜਾ ਉਸ ਸਪਿਰਿਟ ਨੂੰ, ਚਾਹੇ ਉਹ ਇਕੱਲੀ ਲੇਡੀ ਸੀ, ਲੇਕਿਨ ਜਿੰਨੀ ਬਹਾਦਰੀ ਨਾਲ ਉਹਨੇ ਉਹ ਸਾਰਾ ਲੰਘਿਆ, ਉਹ ਸਾਡੀ ਦ੍ਰਿੜਤਾ ਜਿਹੜੀ ਔਰਤਾਂ ਦੀ ਉਹਨੂੰ ਵੀ ਦਿਖਾਉਂਦਾ ਹੈ। ਔਰ ਚੌਥੀ ਗੱਲ ਉਹਨਾਂ ਨੇ ਕਹੀ ਸੀ ਜਿਹੜੀ ਬਹੁਤ ਇੰਪੋਰਟੈਂਟ ਹੈ ਕਿ ਨੌਜਵਾਨਾਂ ਨੂੰ ਹਰ ਚੀਜ਼ ਦਾ ਕਾਰਨ ਸਮਝਣ ਦੇ ਕਾਬਿਲ ਬਣਨਾ ਚਾਹੀਦਾ। ਮਤਲਬ ਕਾਰਨ ਸਮਝਣ ਦਾ ਮਤਲਬ ਹੈ ਵਿਗਿਆਨਕ, ਵਿਗਿਆਨ ਨੂੰ ਆਪਾਂ ਜ਼ਿੰਦਗੀ 'ਚ ਕਿਵੇਂ ਅਪਲਾਈ ਕਰਦੇ ਹਾਂ। ਮਤਲਬ ਕਿਤਾਬਾਂ 'ਚ ਪੜ੍ਹਨਾ ਹੋਰ ਹੈ, ਲੇਕਿਨ ਹੈ ਕਿ ਹਰ ਚੀਜ਼ ਨੂੰ ਸਮਝਣਾ ਔਰ ਉਹਦੇ ਜਦੋਂ ਕਾਰਨ ਸਮਝਾਓਗੇ ਫਿਰ ਉਹਦਾ ਹੱਲ ਨਿਕਲੇਗਾ। ਤੇ ਪੰਜਵਾਂ ਜਿਹੜਾ ਉਹਨਾਂ ਨੇ ਸਵਾਲ ਖੜ੍ਹਾ ਕੀਤਾ ਸੀ ਕਿ ਅੰਗਰੇਜ਼ ਰਾਜ ਨੂੰ ਅਸੀਂ ਕਿਉਂ ਹਟਾਉਣਾ ਚਾਹੁੰਦੇ ਹਾਂ? ਉਹ ਕਹਿੰਦੇ ਇਸ ਕਰਕੇ ਕਿ ਉਹਨੇ ਬਹੁਤ ਵੱਡੀ ਆਰਥਿਕ ਨਾ ਬਰਾਬਰੀ ਖਤਮ ਕੀਤੀ ਹੈ, ਜਿਹੜੀ ਹੁਣ ਵਾਪਸ ਆ ਗਈ।
ਜੀ। ਹੂੰ
ਕਿ ਮਤਲਬ ਇੱਕ ਪਿਕਟੀ ਹੈਗੇ ਨੇ ਜਿਹੜੇ ਨਾ ਬਰਾਬਰੀ ਤੇ ਕੰਮ ਕਰਦੇ ਨੇ, ਉਹਨਾਂ ਦਾ ਇਹ ਕਹਿਣਾ ਕਿ ਜਿਹੜੀ ਵੀਹਵੇਂ ਦਹਾਕੇ ਵਿੱਚ ਨਾ ਬਰਾਬਰੀ ਸੀ ਉਹ ਵੀਹ ਸੌ ਸੋਲਾਂ 'ਚ ਵਾਪਸ ਆ ਗਈ। ਇਹ ਤਾਂ ਮਤਲਬ ਸਾਡੀ ਅਸਲ ਪ੍ਰੋਬਲਮ ਜਿਹੜੀ ਹੈ ਉਹ ਆਰਥਿਕ ਨਾ ਬਰਾਬਰੀ ਦੀ ਹੈ ਲੋਕ। ਔਰ ਜਿਹੜੀ ਉਹਨਾਂ ਨੇ ਆਖਰੀ ਗੱਲ ਕਹੀ ਸੀ ਕਿ ਜਦੋਂ ਉਹ ਕਹਿੰਦੇ ਪਹਿਲਾਂ ਇਹ ਭਰਮ ਪਾਲਿਆ ਜਾ ਰਿਹਾ ਕਿ ਮੈਨੂੰ ਸ਼ਾਇਦ ਇੱਕ ਮੁਕੱਦਮੇ ਕਰਕੇ, ਲੇਕਿਨ ਉਹਨਾਂ ਨੇ ਕਿਹਾ ਕਿ ਤੁਹਾਡਾ ਜਿਹੜਾ ਅਦਾਲਤ ਹੈ ਉਹਨੇ ਕਿਹਾ ਕਿ ਅਸੀਂ ਅੰਗਰੇਜ਼ ਰਾਜ ਦੇ ਖਿਲਾਫ ਜੰਗ ਲੜੀ ਹੈ। ਤੋ ਇਹ ਜੰਗ ਕੀ ਹੈ, ਇਹ ਇਹ ਜ਼ਰੂਰ ਮਤਲਬ ਸਪਸ਼ਟ ਹੋ ਜਾਣਾ ਚਾਹੀਦਾ। ਮਤਲਬ ਕਹਿੰਦੇ ਜੰਗ ਇਹ ਹੈ ਕਿ ਜਦੋਂ ਤੱਕ ਲੋਕਾਂ ਨੂੰ ਉਹਨਾਂ ਦੀ ਮਿਹਨਤ ਦਾ ਫਲ ਨਹੀਂ ਮਿਲਦਾ, ਜਦੋਂ ਤੱਕ ਕੁਦਰਤੀ ਸਰੋਤ ਲੁੱਟੇ ਜਾਂਦੇ ਰਹਿਣਗੇ, ਲੋਕ ਲੜਦੇ ਰਹਿਣਗੇ। ਨਾ ਸਾਡੇ ਨਾਲ ਸ਼ੁਰੂ ਹੋਈ ਹੈ, ਨਾ ਸਾਡੇ ਨਾਲ ਖਤਮ ਹੋਏਗੀ। ਤੋ ਇੱਕ ਉਹਨਾਂ ਨੇ ਬੜੀ ਭਵਿੱਖ ਦੇ ਤੌਰ ਤੇ ਦੇਖਿਆ ਸੀ। ਤੋ ਜਿਹੜਾ ਇਹ ਸਵਾਲ ਹੈ ਕਿ ਉਹ ਨਹੀਂ ਹੋਇਆ, ਉਹ ਉਹਦੇ ਵਿੱਚ ਕਿਤੇ ਮਤਲਬ ਜਿਹੜਾ ਜਿੱਦਾਂ ਆਪਣੀਆਂ ਜੜ੍ਹਾਂ ਤੋਂ ਜਦੋਂ ਤੁਹਾਨੂੰ ਪੁੱਟ ਦਿੱਤਾ ਜਾਂਦਾ ਹੈ, ਫਿਰ ਕਰੂੰਬਲਾਂ ਨਹੀਂ ਨਿਕਲਦੀਆਂ।
ਜੀ।
ਤੋ ਇਸ ਕਰਕੇ ਇਹ ਜਿਹੜੀ ਹੈ ਗਦਰ ਪਾਰਟੀ ਦਾ ਮੇਲਾ ਤੁਹਾਡੀਆਂ ਜੜ੍ਹਾਂ ਵਿੱਚ ਦੁਬਾਰਾ ਮਤਲਬ ਖੜ੍ਹਾ ਕਰਦਾ ਹੈ, ਔਰ ਜਦੋਂ ਜੜ੍ਹਾਂ ਮਜ਼ਬੂਤ ਹੋਣਗੀਆਂ ਫਿਰ ਨਵੀਆਂ ਕੂੰਬਲਾਂ ਵੀ ਫੁੱਟਣਗੀਆਂ।
ਅਸੀਂ ਅਸੀਂ ਵੇਖਦੇ ਹਾਂ ਜਦੋਂ ਇਹ ਮੇਲਾ ਤਿੰਨ ਦਿਨ ਇੱਥੇ ਚੱਲਦਾ ਗਾ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਔਰਤਾਂ, ਮਾਵਾਂ, ਬੀਬੀਆਂ, ਹਰ ਕੋਈ ਉਤਸ਼ਾਹ ਨਾਲ ਆਉਂਦਾ ਹੈ। ਰੰਗਮੰਚ ਤੋਂ ਵੱਡੇ ਵੱਡੇ ਨਾਟਕ ਕੀਤੇ ਜਾਂਦੇ ਨੇ ਗਦਰੀ ਬਾਬਿਆਂ ਨਾਲ ਸੰਬੰਧਿਤ, ਔਰ ਦੇਸ਼ ਦੀਆਂ ਸਮੱਸਿਆਵਾਂ ਵੀ ਉੱਥੋਂ ਪੇਸ਼ ਕੀਤੀਆਂ ਜਾਂਦੀਆਂ ਨੇ। ਸਾਹਿਤ ਬਹੁਤ ਵੱਡੇ ਪੱਧਰ ਤੇ ਵਿਕ ਰਿਹਾ ਗਦਰੀ ਸਾਹਿਤ। ਇੰਨਾ ਜ਼ਿਆਦਾ ਉਪਰਾਲਾ ਹੋਣ ਤੋਂ ਬਾਅਦ ਵੀ ਕਿਤੇ ਨਾ ਕਿਤੇ ਚੇਤਨਤਾ ਦੀ ਕਮੀ ਮਹਿਸੂਸ ਹੁੰਦੀ ਆ, ਕਿਉਂਕਿ ਤੁਸੀਂ ਧਾਰਮਿਕ ਫਿਰਕੇ ਦੀ ਗੱਲ ਕੀਤੀ, ਜਾਤ ਪਾਤ ਦੀ ਗੱਲ ਕੀਤੀ, ਜਦੋਂ ਅਸੀਂ ਸਮਾਜ 'ਚ ਜਾਂਦੇ ਹਾਂ ਉਹ ਚੀਜ਼ਾਂ ਸਾਨੂੰ ਉਵੇਂ ਦੀਆਂ ਉਵੇਂ ਸਾਹਮਣੇ ਟੱਕਰਦੀਆਂ।
ਦੇਖੋ, ਇਹ ਤੇ ਮਤਲਬ ਕਿ ਪੜਤਾਂ ਜਿਹੜੀਆਂ ਨੇ ਪਰ ਇੱਕ ਚੇਤਨ ਪੜਤ ਹੈ, ਕਿਉਂਕਿ Bhagat Singh ਵੇਲੇ ਵੀ ਸਾਰਾ ਸਮਾਜ ਨਹੀਂ ਸੀ ਬਦਲ ਗਿਆ ਲੇਕਿਨ ਚੰਦ ਲੋਕਾਂ ਨੇ ਇਨੀਸ਼ੀਏਟਿਵ ਲਿਆ।
ਜੀ, ਜੀ,
ਉਹਨਾਂ ਨੇ ਉਸ ਵੇਲੇ ਇੱਕ ਲੜਕੀ ਨੂੰ ਆਪਣੇ ਸਟੂਡੈਂਟ ਯੂਨੀਅਨ ਦਾ ਪ੍ਰੈਜ਼ੀਡੈਂਟ ਬਣਾਇਆ। ਤਾਂ ਉਹ ਉਹ ਜਿਹੜਾ ਇੱਕ ਲਗਾਤਾਰ ਪ੍ਰੋਸੈਸ ਹੈ, ਕਿਉਂਕਿ ਜਿਹੜੀ ਆਸ ਹੈ ਉਹ ਤੁਹਾਨੂੰ ਫਿਊਚਰ ਨੂੰ ਬਣਾਉਂਦੀ ਹੈ। ਤੋ ਇਹ ਇਸ ਕਰਕੇ ਆਪਾਂ ਨੈਗੇਟਿਵ ਦੇਖਾਂਗੇ ਤੇ ਬਹੁਤ ਕੁਝ ਨੈਗੇਟਿਵ ਹੋ ਰਿਹਾ, ਲੇਕਿਨ ਜਿਹੜਾ ਉਹਦਾ ਬੀ ਬਚਿਆ ਰਹਿੰਦਾ ਉਹਨੇ ਉਂਗਰਨਾ।
ਤੋ ਇਸ ਕਰਕੇ ਇਹ ਉਸ ਬੀ ਨੂੰ ਦੁਬਾਰਾ ਹਰ ਸਾਲ ਨਵਿਆਈ ਦਿੰਦਾ। ਔਰ ਇਹ ਦੇਖੋ ਨਾ ਕਿੰਨਾ ਕਲਚਰ ਚੇਂਜ ਹੈ ਕਿ ਜਦੋਂ ਕੋਈ ਕਿਤਾਬ ਨਹੀਂ ਪੜ੍ਹਦਾ, ਉਦੋਂ ਲੱਖਾਂ ਦੀ ਕਿਤਾਬ ਇੱਥੋਂ ਲੈ ਕੇ ਜਾਂਦੇ ਨੇ ਲੋਕੀ।
ਜੀ ਹੂੰ ਜੀ
ਇਹ ਇਹ ਤਬਦੀਲੀ ਹੈ ਔਰ ਇਹ ਅੱਜ ਦਾ ਜਿਹੜਾ ਮਤਲਬ ਇੱਕ ਭਾਰੂ ਕਲਚਰ ਹੈ, ਉਹਦਾ ਜਵਾਬ ਹੈ।
ਜੀ
ਤੋ ਕਾਊਂਟਰ ਕਲਚਰ ਖੜਾ ਕਰਨਾ ਹੀ ਐਕਚੁਅਲੀ ਉਸ ਆਸ ਨੂੰ ਜ਼ਿੰਦਾ ਰੱਖਣਾ ਹੁੰਦਾ।
ਜੀ।
ਤੋ ਇਹ
ਅਸੀਂ ਹਰ ਇੱਕ ਸਟੇਜ ਤੋਂ, ਖਾਸ ਕਰਕੇ ਮੈਂ ਰਾਜਨੀਤਿਕ ਸਟੇਜਾਂ ਦੀ ਗੱਲ ਕਰਾਂ, ਸ਼ਹੀਦ Bhagat Singh ਜੀ ਦੇ ਵਿਚਾਰਾਂ ਦਾ ਉੱਥੋਂ ਹਵਾਲਾ ਦਿੱਤਾ ਜਾਂਦਾ। ਬਹੁਤ ਸਾਰੀਆਂ ਪਾਰਟੀਆਂ, ਬਹੁਤ ਸਾਰੇ ਸਿਆਸਤਦਾਨ ਸ਼ਹੀਦ Bhagat Singh ਦੇ ਜੀ ਦੇ ਰੰਗ ਵਾਲੀ ਪੱਗ ਬੰਨ੍ਹ ਕੇ ਸੱਤਾ ਦੇ ਵਿੱਚ ਆ ਗਏ ਨੇ। ਤੇਈ ਮਾਰਚ ਨੂੰ ਜਾਂ ਉਹਨਾਂ ਦੇ ਜਨਮ ਦਿਨ ਵਾਲੇ ਦਿਨ ਹੁਸੈਨੀ ਵਾਲਾ ਜਾ ਕੇ ਗਲਾਂ 'ਚ ਹਾਰ ਪਾ ਕੇ ਉਹ ਵਿਖਾਵਾ ਕਰਦੇ ਨੇ। ਕੀ ਉਹਨਾਂ ਦੇ ਪੂਰਨਿਆਂ ਤੇ ਉਹਨਾਂ ਦੇ ਵਿਚਾਰਾਂ ਤੇ ਉਹ ਖਰੇ ਉਤਰ ਪਾਏ?
ਨਹੀਂ, ਦੇਖੋ, ਮੈਂ ਸਮਝਦਾ ਕਿ ਲੋਕਾਂ ਦਾ ਹੈ ਕਿ ਉਹਨਾਂ ਨੂੰ ਉਹਨਾਂ ਦਾ ਸ਼ੀਸ਼ਾ ਦਿਖਾਲਿਆ ਜਾਵੇ।
ਹੂੰ
ਮੈਂ ਉਹ ਵਕਤ ਦੇਖਿਆ ਜਦੋਂ ਬਹੁਤ ਘੱਟ ਲੋਕ ਜਾਣਦੇ ਸੀ Bhagat Singh ਬਾਰੇ ਥੋੜ੍ਹੀ, ਲੇਕਿਨ ਉਦੋਂ ਸਾਡੀ ਜਿਹੜੀ ਵਰਨੈਕੂਲਰ ਅਖਬਾਰਾਂ ਸੀ ਉਹ ਉਹਨਾਂ ਦੇ ਕੁਛ ਚਿੱਠੀਆਂ ਛਾਪਦੀ ਰਹਿੰਦੀ ਸੀ, ਉਹਦੇ ਕਰਕੇ ਜ਼ਿੰਦਾ ਸੀ।
ਜੀ ਹੂੰ ਹੂੰ
ਲੇਕਿਨ ਜਦੋਂ ਮੈਂ ਉਹਨਾਂ ਦੀ ਕਿਤਾਬ ਐਡਿਟ ਕੀਤੀ ਸਾਰੀਆਂ, ਉਹ ਤੋਂ ਬਾਅਦ ਇੱਕ ਨਵਾਂ Bhagat Singh ਨਿਕਲਿਆ ਜਿਹੜਾ ਮਤਲਬ ਦਲੀਲ ਕਰਨ ਵਾਲਾ Bhagat Singh, ਔਰ ਉਹ ਦਲੀਲ ਤੋਂ ਫਿਰ ਡਰ ਕੇ ਲੋਕੀ ਪਿੱਛੇ ਵੀ ਹਟੇ।
ਜੀ ਜੀ ਹੂੰ ਜੀ
ਲੇਕਿਨ ਦੂਜੇ ਬੰਨੇ ਹੁੰਦਾ ਕਿਉਂਕਿ ਉਹ ਤੁਹਾਡੇ ਜਜ਼ਬਾਤ ਦਾ ਹਿੱਸਾ ਹੈ, ਮਤਲਬ ਹਰ ਥਾਂ Bhagat Singh ਤੁਹਾਡੇ ਦਿਲ 'ਚ ਬੈਠਾ ਹੋਇਆ।
ਹੂੰ ਜੀ
ਮੈਂ ਉਹਨੂੰ ਕਹਿੰਦਾ ਉਹਨਾਂ ਨੂੰ ਵਿਚਾਰਾਂ ਤੱਕ ਲੈ ਕੇ ਆਈਏ ਤੇ ਫਿਰ ਅਸੀਂ ਉਹਨੂੰ ਇੱਕ ਐਨਰਜੀ ਵਿੱਚ ਕਨਵਰਟ ਕਰਾਂਗੇ।
ਹੂੰ ਹੂੰ
ਤੋ ਜਿਹੜਾ ਪੋਲਿਟਿਕਸ ਹੈ ਉਹ ਤੇ ਹੈ ਹੀ ਦਿਖਾਵੇ ਦੀ, ਕਿਉਂਕਿ ਉਹਨਾਂ ਨੇ ਲੋਕਾਂ ਤੋਂ ਦੂਰੀ ਬਣਾ ਲਈ ਹੈ, ਲੋਕਾਂ ਦੀਆਂ ਸਮੱਸਿਆਵਾਂ ਤੋਂ ਦੂਰੀ ਬਣਾ ਲਈ ਹੈ।
ਹੂੰ ਹੂੰ ਹੂੰ
ਇਸ ਕਰਕੇ ਉਹ ਦਿਖਾਵੇ 'ਚ ਮਤਲਬ ਕਰਦੇ ਨੇ ਤੇ ਇੱਕ ਦੂਜੇ ਨਾਲ ਦੌੜ ਇਹੀ ਹੈ ਕਿ ਕਿਹੜਾ ਕਿੰਨਾ ਲੋਕਾਂ ਨੂੰ ਬੇਵਕੂਫ ਬਣਾ ਸਕਦਾ।
ਹੂੰ ਜੀ
ਤੋ ਉਹ ਉਹਨੂੰ ਪੋਲਿਟਿਕਸ ਨੂੰ ਛੱਡਿਆ ਜਾਵੇ, ਲੇਕਿਨ ਸਮਾਜ ਜਿਹੜਾ ਹੈ ਉਹ ਇੱਕ ਵਗਦਾ ਦਰਿਆ ਹੈ, ਮਤਲਬ ਉੱਪਰਲਾ ਪਾਣੀ ਤਰਕਦਾ ਹੈ, ਹੇਠਲਾ ਜਿਹੜਾ ਉਹ ਬੜਾ ਪਵਿੱਤਰ ਹੁੰਦਾ।
ਜੀ ਹੂੰ ਜੀ
ਤੋ ਇਸ ਕਰਕੇ ਲੋਕ ਆਪਣੀ ਜ਼ਿੰਦਗੀ ਦੀ ਲੜਾਈ ਲੜਦੇ ਨੇ, ਉਹਦੇ ਵਿੱਚੋਂ ਸਿੱਖਦੇ ਨੇ, ਲੇਕਿਨ ਤੁਹਾਨੂੰ ਇੱਕ ਮੁੱਠਾ ਚਾਹੀਦਾ ਹੁੰਦਾ ਜਿਹੜਾ ਇਤਿਹਾਸ ਦਿੰਦਾ। ਔਰ Bhagat Singh ਉਸੇ ਹੀ ਮਤਲਬ ਸਵੈ ਵਿਸ਼ਵਾਸ ਦਾ ਮਤਲਬ ਇੱਕ ਸਿੰਬਲ ਹੈ। ਮੈਂ ਕਈ ਪੀਰੀਅਡ ਦੇਖੇ ਨੇ ਜਦੋਂ ਚਾਈਨੀਜ਼ ਹਮਲਾ ਹੋਇਆ, ਬੜੀ ਡਿਪਰੈਸ਼ਨ ਸੀ, ਮੈਂ ਇੱਥੇ ਡੀਏਵੀ ਕਾਲਜ ਪੜ੍ਹਦਾ ਸੀ, ਪਰ ਉਹ ਤੋਂ ਬਾਅਦ Bhagat Singh ਦੀ ਇੱਕ ਫਿਲਮ ਨੇ ਮਤਲਬ ਪੂਰਾ ਮਾਹੌਲ ਬਦਲਤਾ।
ਜੀ ਜੀ ਹੂੰ ਬਿਲਕੁਲ।
ਤੋ ਇਸ ਕਰਕੇ ਜਿਹੜਾ Bhagat Singh ਦਾ ਮਤਲਬ ਇਹ ਰੋਲ ਹੈ ਕਿ ਉਹ ਲਗਾਤਾਰ ਤੁਹਾਨੂੰ ਤੁਹਾਡੀ ਡਿਊਟੀ ਵੀ ਯਾਦ ਕਰਾਉਂਦਾ ਔਰ ਨਾਲ ਤੁਹਾਨੂੰ ਇਹ ਵੀ ਦੱਸਦਾ ਕਿ ਸਮਾਜ ਜਿਹੜਾ ਹੈ ਇਹ ਇਹਨੂੰ ਬਦਲਿਆ ਜਾ ਸਕਦਾ।
ਨਿੱਜੀ ਤੌਰ ਤੇ ਤੁਹਾਨੂੰ ਇਹ ਵਰਤਾਰਾ ਮਨ ਨੂੰ ਉਦਾਸ ਕਰਦਾ, ਦੁਖੀ ਕਰਦਾ ਜਦੋਂ ਇਸ ਤਰ੍ਹਾਂ ਵੇਖਦੇ ਹੋ?
ਨਹੀਂ ਨਹੀਂ, ਦੇਖੋ, ਮੈਂ ਸਮਝਦਾ ਕਿ ਮੈਂ ਜੇ Bhagat Singh ਨੂੰ ਪੜ੍ਹਨ ਤੋਂ ਬਾਅਦ ਮੈਂ ਬਹੁਤ ਆਸ਼ਾਵਾਦੀ ਹਾਂ, ਕਿਉਂਕਿ Bhagat Singh ਨੇ ਅਖੀਰ ਤੱਕ ਆਪਣੀ ਆਸ਼ਾ ਨਹੀਂ ਛੱਡੀ।
ਹੂੰ
ਉਹਨੂੰ ਇਹ ਸੀ ਮੈਂ ਜੋ ਕਰ ਰਿਹਾ ਇਹਦਾ ਬਹੁਤ ਦੂਰ ਤੱਕ ਅਸਰ ਹੋਏਗਾ, ਉਹ ਵਾਕਿਆ ਹੀ ਆਪਾਂ ਦੇਖਦੇ ਹਾਂ।
ਨਹੀਂ, ਮੈਂ ਗੱਲ ਕਰ ਰਿਹਾ ਜਿਹੜੇ ਸਿਆਸਤਦਾਨ Bhagat Singh ਦੇ ਚਿੰਨ੍ਹ ਵਰਤਦੇ ਆ, ਪੱਗਾਂ ਵਰਤਦੇ ਆ, ਉਹ ਉਹ ਚੀਜ਼ ਤਾਂ ਦੁਖੀ ਕਰਦੀ ਹੋਣੀ
ਨਹੀਂ ਨਹੀਂ, ਦੇਖੋ, ਨਹੀਂ ਨਹੀਂ ਉਹ ਦੇਖੋ ਉਹ ਦੁੱਖ ਦੀ ਬਜਾਏ ਮੈਂ ਉਹਨਾਂ ਤੇ ਤਰਸ ਕਰਦਾ ਕਿ ਵੀ ਉਹ ਉਹ ਇੰਨੇ ਮਤਲਬ ਥੱਲੇ ਆ ਗਏ ਨੇ ਕਿ ਬਜਾਏ ਲੋਕਾਂ ਦੀਆਂ ਸਮੱਸਿਆਵਾਂ ਦੇ।
ਜੀ
ਔਰ ਉਹਨਾਂ ਨੂੰ ਮੈਂ ਇਹੀ ਯਾਦ ਕਰਾਉਣਾ ਹੁੰਦਾ ਕਿ Bhagat Singh ਨੂੰ ਸਾਹਮਣੇ ਰੱਖੋ, ਮਗਰ ਲਾਉਣ ਦੀ ਲੋੜ ਨਹੀਂ ਹੈ, ਕਿਉਂਕਿ ਉਹ ਫੋਟੋ ਮਗਰ ਲਾਉਂਦੇ ਨੇ।
ਹੂੰ ਹੂੰ ਹੂੰ
ਮੈਂ ਕਿਹਾ ਸਾਹਮਣੇ ਰੱਖੋਗੇ ਤੇ ਤੁਹਾਨੂੰ ਉਹਦੇ ਨਾਲ ਸੰਵਾਦ ਕਰਨਾ ਪਏਗਾ, ਸੰਵਾਦ 'ਚ ਜਵਾਬ ਦੇਣਾ ਪਏਗਾ, ਫਿਰ ਤੁਹਾਡੀ ਉਹ ਆਪਣੀ ਜਿਹੜੀ ਚੇਤਨਾ ਹੈ ਉਹ ਉਹ ਵੀ ਜਾਗੇਗੀ।
ਪਰ ਸੰਵਾਦ ਤੋਂ ਤਾਂ ਸਾਡੇ ਸਿਆਸਤਦਾਨ ਭੱਜਦੇ ਨੇ ਹੁਣ।
ਨਹੀਂ, ਨਹੀਂ, ਉਹ ਉਹ ਉਹੀ ਉਹ ਵਰਤਾਰਾ ਹੀ ਜਿਹੜਾ ਹੈ, ਮਤਲਬ ਉਹ ਉਹੀ ਕਿ ਉਹ ਹਰ ਚੀਜ਼ ਨੂੰ ਉਹ ਤੋਂ ਦੂਰ ਹੋਣਾ ਚਾਹੁੰਦੇ ਨੇ, ਕਿਉਂਕਿ ਜਦੋਂ ਤੁਸੀਂ ਮਤਲਬ ਸੰਵਾਦ 'ਚ ਨਹੀਂ ਪੈਂਦੇ ਤੇ ਉਹਦਾ ਹੱਲ ਵੀ ਨਹੀਂ ਨਿਕਲਦਾ।
ਜੀ
ਔਰ ਉਹਦੇ ਤੋਂ ਹੀ ਡ- ਅੱਜ ਤੇ ਹੈ ਕਿ ਵੀ ਤੁਸੀਂ ਅਗਰ ਕਿਤੇ ਕੋਈ ਨੁਕਤਾਚੀਨੀ ਕੀਤੀ ਹੈ, ਉਹ ਤੁਹਾਨੂੰ ਉਲਟਾ ਦਬਾਉਂਦੇ ਨੇ।
ਜੀ
ਹੁਣ ਜਿਹੜਾ ਹੁਣ ਹੈ ਕਿ ਉਮਰ ਖਾਲਦ ਦੇ ਬਾਰੇ ਵਿੱਚ ਅਖੀਰ ਤੇ ਹੁਣ ਉਹਨਾਂ ਦੇ ਨਿਕਲਿਆ ਮਹੀਨੇ ਬਾਅਦ ਕਿ ਆਪਾਂ ਇਹ ਕਹੀਏ ਕਿ ਜੀ ਇਹ ਤੇ ਸਰਕਾਰ ਬਦਲਣ ਵਾਲਾ, ਮਤਲਬ ਇਹਦਾ ਮਤਲਬ ਤੁਹਾਨੂੰ ਡਰ ਹੈ ਕਿ ਲੋਕ ਜਦੋਂ ਇਕੱਠੇ ਹੋਣਗੇ ਤੁਹਾਡੀ ਸਰ- ਕਿਉਂਕਿ ਤੁਹਾਡੀ ਸਰਕਾਰ ਦੇ ਪੈਰ ਨਹੀਂ ਹੈ।
ਜੀ ਹੂੰ ਜੀ ਜੀ ਬਿਲਕੁਲ ਬਿਲਕੁਲ ਸਰ।
ਤੋ ਇਹ ਇਸ ਕਰਕੇ ਮਤਲਬ ਉਹ ਜਿਹੜਾ ਹੈ ਉਹ ਲੋਕ ਸਪਸ਼ਟਤਾ ਰੱਖਦੇ ਨੇ।
ਜੀ, thank you sir.
Okay, nice.